ਜਦੋਂ ਅਸੀਂ CAIRNS 'ਚ ਵੜਦੇ ਨਾ, ਉਹ ਬੱਸਾਂ ਤੁਰਦੀਆਂ ਫਿਰਦੀਆਂ ਤੁਰਦੀਆਂ ਫਿਰਦੀਆਂ ਨੇ, ਤੇ ਮੈਂ ਕਹਿੰਦੀ ਐਕਸਲੈਂਸ ਛੱਡ ਕੇ ਜਿੰਮ ਹੀ ਨਹੀਂ ਆਉਣਾ ਚਾਹੀਦਾ, ਜਿੰਮੀ ਗਿੱਲ ਬੱਸ ਸਰਵਿਸਿਜ਼।
ਹਾਂਜੀ ਹਾਂਜੀ ਹੋਣਾ ਤਾਂ ਚਾਹੀਦਾ। ਚਲੋ ਕੋਈ ਨਹੀਂ, ਉਹ ਵੀ ਆਪਣੀ ਜਦੋਂ ਚੰਗੇ ਮਾਂ ਪਿਓ ਦੀ ਚੰਗੀ ਸਿੱਖਿਆ ਦਿੱਤੀ ਆ, ਉਹ ਸਾਡੇ ਵਿੱਚ ਆ। ਅਸੀਂ ਟਰਾਈ ਕਰਦੇ ਹਾਂ ਕਿ ਉਹੀ ਸਾਰੀ ਇਹਨਾਂ ਦੇ ਅੰਦਰ ਪਾਈ ਜਾਵੇ। ਹੁਣ australia ਰਹਿੰਦੇ ਆ, ਇੱਥੇ ਹੀ ਚਾਚੇ, ਇੱਥੇ ਹੀ ਤਾਏ, ਇੱਥੇ ਹੀ ਘਰ ਨੇ।
ਅਸੀਂ ਨਾ ਬਾਈ ਉਹਨਾਂ ਦੇ ਘਰੇ ਗਏ, ਜਿੰਨਾ ਤੁਸੀਂ ਪਿਆਰ ਦਿੰਦੇ ਹੋ ਉਦੋਂ ਵੱਧ ਤੁਹਾਡੇ ਪੇਰੈਂਟਸ ਪਿਆਰ ਦਿੰਦੇ ਨੇ। punjabi ਇਹ ਕਿੰਨੀ ਕੁ ਬੋਲ ਲੈਂਦੇ ਨੇ?
ਪ੍ਰੋਪਰ punjabi ਬੋਲਦੇ, ਘਰੇ punjabi 'ਚ ਗੱਲ ਕਰਦੇ। ਦਾਦਾ ਦਾਦੀ ਨੂੰ ਇੰਗਲਿਸ਼ ਆਉਂਦੀ ਨਹੀਂ, ਇਸ ਕਰਕੇ ਫਿਰ ਉਹਨਾਂ ਨੂੰ punjabi 'ਚ ਹੀ ਬੋਲਣਾ।
ਤੁਹਾਨੂੰ ਤੇ ਬਾਪੂ ਜੀ ਨੇ ਜਿਹੜੇ, ਉਹ ਕਹਿੰਦੇ ਵੀ ਜਿੰਮੀ ਜਾਂਦੇ ਹੀ ਜਾਂਦਾ ਹੈ punjab, ਤੇ ਉਹ ਕਹਿੰਦੇ ਨੇ ਵੀ ਬਾਪੂ ਤੂੰ ਵੀ ਜਾਣਾ ਹੀ ਜਾਣਾ ਹੈ punjab.
ਹਾਂਜੀ ਹਾਂਜੀ ਅਸੀਂ ਹਰ ਸਾਲ ਜਾਂਦੇ ਹਾਂ ਜੀ, ਕਿਉਂਕਿ ਜੇ ਅਸੀਂ ਨਹੀਂ ਜਾਵਾਂਗੇ ਫਿਰ ਬੱਚੇ ਨਹੀਂ ਜਾਣਗੇ, ਉਹਨਾਂ ਨੂੰ ਪਤਾ ਕੀ ਲੱਗੂ ਘਰ ਕੀ ਹੈ, ਬਾਹਰ ਕੀ ਹੈ। ਸਾਡੇ ਬੱਚਿਆਂ ਨੂੰ ਵੀ ਲੈ ਕੇ ਜਾਓ, ਆਪਦੇ ਘਰ ਨਾਲ ਜੁੜੇ ਰਹਿਣ। ਉਪਰਾਲਾ ਅੱਜ ਆਪਾਂ ਸਾਰੇ ਪਰਿਵਾਰ ਇਕੱਠੇ ਹੋਏ ਹਾਂ, ਦੇਖੋ ਕਿੰਨਾ ਖੁਸ਼ੀ ਦਾ ਮਾਹੌਲ ਬਣਿਆ। ਇਹਨੂੰ ਹੋਰ ਵੱਧ ਚੜ੍ਹ ਕੇ ਆਪਾਂ ਅੱਗੇ ਵਧਾਈਏ, ਸਾਰਿਆਂ ਨੇ ਯੋਗਦਾਨ ਪਾਓ, ਕੋਈ ਬੰਦਾ ਘਰੇ ਨਾ ਰਹੋ, ਕੱਲਾ ਕੱਲਾ ਇੱਥੇ ਆਓ।
ਸਤਿ ਸ਼੍ਰੀ ਅਕਾਲ ਜੀ, Rabbon TV ਦੇਖ ਰਹੇ ਹੋ ਤੁਸੀਂ, ਮੇਰੇ ਨਾਲ ਨੇ ਜਿੰਮੀ ਗਿੱਲ ਬਾਈ ਜੀ। ਬਾਈ ਜੀ ਨੇ ਸਾਡੇ ਬਹੁਤ ਪਿਆਰੇ ਤੇ Excellence Coaches and Bus Services. ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਤੁਸੀਂ ਦੱਸੋ, ਠੀਕ ਠਾਕ ਹੋ ਜੀ?
ਜਦੋਂ ਅਸੀਂ CAIRNS 'ਚ ਵੜਦੇ ਨਾ, ਉਹ ਬੱਸਾਂ ਤੁਰਦੀਆਂ ਫਿਰਦੀਆਂ ਤੁਰਦੀਆਂ ਫਿਰਦੀਆਂ ਨੇ, ਤੇ ਮੈਂ ਕਹਿੰਦੀ ਐਕਸਲੈਂਸ ਛੱਡ ਕੇ ਜਿੰਮ ਹੀ ਨਹੀਂ ਆਉਣਾ ਚਾਹੀਦਾ, ਜਿੰਮੀ ਗਿੱਲ ਬੱਸ ਸਰਵਿਸਿਜ਼।
ਹਾਂਜੀ ਹਾਂਜੀ ਹੋਣਾ ਤਾਂ ਚਾਹੀਦਾ। ਚਲੋ ਕੋਈ ਨਹੀਂ, ਉਹ ਵੀ ਆਪਣੀ ਨੇ। ਹਾਂਜੀ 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 ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ, ਬਹੁਤ ਮਾਣ।
ਤੁਹਾਡਾ ਨਾਮ ਦਿੱਤਾ ਹੋਇਆ ਨਾ, ਕਿਵੇਂ ਦਾ ਲੱਗਦਾ ਤੁਹਾਨੂੰ? ਅਸੀਂ ਨਾ ਬਾਈ ਉਹਨਾਂ ਦੇ ਘਰੇ ਗਏ ਅਤੇ ਜਿੰਨਾ ਤੁਸੀਂ ਪਿਆਰ ਦਿੰਦੇ ਹੋ ਉਦੋਂ ਵੱਧ ਤੁਹਾਡੇ ਪੇਰੈਂਟਸ ਪਿਆਰ ਦਿੰਦੇ ਨੇ, ਤੇ ਹਨਾ, ਤੇ ਬਾਈ ਜੀ ਉਹਨਾਂ ਦੀ ਘਰੇ ਫੈਮਿਲੀ ਦੀ, ਜਿਵੇਂ ਤੁਸੀਂ ਇੰਟਰਵਿਊ 'ਚ ਪਹਿਲਾਂ ਦੱਸਿਆ ਸੀ, ਤੇ ਉਹ ਫੈਮਿਲੀ ਤੁਹਾਡੀ ਅਸੀਂ ਫੋਟੋ ਵਗੈਰਾ ਦੇਖੀ, ਤੇ ਇਹ ਬਾਈ ਉਹਨਾਂ ਦੇ ਬੱਚੇ ਨੇ। ਕਿਵੇਂ ਪਰਿਵਾਰ ਦੇ ਵਿੱਚ ਵਿਚਰਦੇ ਹੋ ਤੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ ਵੀ ਜਿਹੜਾ ਤੁਸੀਂ ਹੰਢਾਇਆ ਉਹੀ ਇਹ ਹੰਢਾਉਣ?
ਸਭ ਤੋਂ ਪਹਿਲੀ ਗੱਲ ਆ ਜੀ, ਜਿਹੜੇ ਜਦੋਂ ਚੰਗੇ ਮਾਂ ਪਿਓ ਦੀ ਚੰਗੀ ਸਿੱਖਿਆ ਦਿੱਤੀ ਆ, ਉਹ ਸਾਡੇ ਵਿੱਚ ਆ। ਅਸੀਂ ਟਰਾਈ ਕਰਦੇ ਹਾਂ ਕਿ ਉਹੀ ਸਾਰੀ ਇਹਨਾਂ ਦੇ ਅੰਦਰ ਪਾਈ ਜਾਵੇ, ਕਿ ਜਦੋਂ ਕੋਈ ਆਉਂਦਾ ਜਾਂ ਆਪਣੇ ਫੈ ਪਰਿਵਾਰ ਚੋਂ ਜਾਂ ਕੋਈ ਚਾਚੇ ਤਾਏ ਜਾਂ ਸਾਰਿਆਂ ਨੂੰ। ਮੈਂ ਹੁਣ australia ਰਹਿੰਦੇ ਹਾਂ, ਇੱਥੇ ਹੀ ਚਾਚੇ, ਇੱਥੇ ਹੀ ਤਾਏ, ਇੱਥੇ ਹੀ ਘਰ ਨੇ।
punjabi ਇਹ ਕਿੰਨੀ ਕੁ ਬੋਲ ਲੈਂਦੇ ਨੇ?
ਪ੍ਰੋਪਰ punjabi ਬੋਲਦੇ, ਘਰੇ punjabi 'ਚ ਗੱਲ ਕਰਦੇ। ਦਾਦਾ ਦਾਦੀ ਨੂੰ ਇੰਗਲਿਸ਼ ਆਉਂਦੀ ਨਹੀਂ, ਇਸ ਕਰਕੇ ਫਿਰ ਉਹਨਾਂ ਨੂੰ punjabi 'ਚ ਹੀ ਬੋਲਣਾ ਪੈਂਦਾ।
ਤੁਹਾਨੂੰ ਤੁਹਾਨੂੰ ਇੰਗਲਿਸ਼ ਕਿੰਨੀ ਕੁ ਆਉਂਦੀ ਹੈ?
ਵ- ਵਧੀਆ ਆਉਂਦੀ ਹੈ ਜੀ, ਜਿੰਨੀ ਚਾਹੀਦੀ।
ਵੱਟ ਕੱਢ ਦਿੰਦੇ ਹੋ ਪੂਰੇ?
ਹਾਂਜੀ ਹਾਂਜੀ ਜਿੰਨੀ ਜੋ ਲੋੜ ਆ ਉਨੀ ਬੋਲ ਲੈਂਦੇ ਆ।
ਬੋਲ ਲੈਂਦੇ ਹੋ।
ਹਾਂਜੀ ਹਾਂਜੀ
ਤੇ ਇੱਥੇ ਰਹਿਣ ਦੇ ਵਿੱਚ ਜੇ punjab ਜਾਂਦੇ ਹੋ ਪਹਿਲੀ ਵਾਰੀ ਜਾਂ ਕੁਛ, ਕੀ ਮਨ ਦੇ ਵਿੱਚ ਆਸ ਹੁੰਦੀ ਹੈ? ਵੀਰੇ ਦੇ ਬਾਪੂ ਜੀ ਨੇ ਜਿਹੜੇ, ਉਹ ਕਹਿੰਦੇ ਵੀ ਜਿੰਮੀ ਜਾਂਦੇ ਹੀ ਜਾਂਦਾ ਹੈ punjab, ਤੇ ਉਹ ਕਹਿੰਦੇ ਨੇ ਵੀ ਬਾਪੂ ਤੂੰ ਵੀ ਜਾਣਾ ਹੀ ਜਾਣਾ ਹੈ punjab.
ਹਾਂਜੀ ਹਾਂਜੀ ਅਸੀਂ ਹਰ ਸਾਲ ਜਾਂਦੇ ਹਾਂ ਜੀ, ਕਿਉਂਕਿ ਜੇ ਅਸੀਂ ਨਹੀਂ ਜਾਵਾਂਗੇ ਫਿਰ ਬੱਚੇ ਨਹੀਂ ਜਾਣਗੇ, ਉਹਨਾਂ ਨੂੰ ਪਤਾ ਕੀ ਲੱਗੂ ਘਰ ਕੀ ਹੈ, ਬਾਹਰ ਕੀ ਹੈ। ਅਸੀਂ ਟਰਾਈ ਕਰਦੇ ਹਾਂ ਕਿ ਹਰ ਸਾਲ ਜਾਈਏ, ਸਾਡੇ ਬੱਚਿਆਂ ਨੂੰ ਵੀ ਲੈ ਕੇ ਜਾਈਏ, ਉਹ ਆਪਦੇ ਘਰ ਨਾਲ ਜੁੜੇ ਰਹਿਣ, ਇਹ ਕੋਸ਼ਿਸ਼ ਕਰਦੇ ਹਾਂ।
ਅੱਛਾ ਜੀ।
ਤੇ ਨਾ ਇਸੇ ਇਹ ਇਹ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਸਾਰੇ ਬੱਚਿਆਂ ਦੇ ਮਾਂ ਪਿਓ ਨੂੰ ਕਰਨੀ ਚਾਹੀਦੀ ਹੈ, ਤਾਂ ਹੀ ਨਾਲ ਜੁੜ ਕੇ ਰਹਿਣਗੇ।
ਹਾਂ, ਤੇ ਜਦੋਂ punjab ਦੇ ਵਿੱਚ ਜਾਂਦੇ ਹੋ, ਕੋਈ ਜਿਵੇਂ ਛੋਟੇ ਹੁੰਦੇ ਦੀਆਂ ਯਾਦਾਂ ਨੇ, ਕੋਈ ਖਾਣਾ ਹੈ ਪੀਣਾ, ਉਹ ਮਨ 'ਚ ਹੁੰਦੀ ਵੀ ਹਾਂ ਅੱਜ ਫੇਰ ਜਾਣਾ ਹੈ punjab ਤੇ ਐਵੇਂ ਮੌਜਾਂ ਲੁੱਟਣੀਆਂ ਨੇ?
ਹਾਂਜੀ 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 ਪੂਰਾ ਜ਼ੋਰ ਹੁੰਦਾ ਜੀ, ਜਿੱਥੇ ਜਾ ਕੇ ਪਹਿਲਾਂ ਹੀ ਡਿਸਾਈਡ ਕੀਤੇ ਹੁੰਦੇ ਕਿੱਥੇ ਕਿੱਥੇ ਜਾਣਾ, ਆਪਦੇ ਪਿੰਡ ਸ਼ਹਿਰ ਦੀਆਂ ਗਲੀਆਂ ਜੋ ਚੀਜ਼ਾਂ ਨੂੰ ਬਹੁਤ ਮਿਸ ਕਰਦੇ ਹਾਂ, ਇਸ ਕਰਕੇ ਹੀ ਹਰ ਸਾਲ ਜਾ ਕੇ ਯਾਦਾਂ ਨੂੰ ਤਾਜ਼ੀਆਂ ਕਰਦੇ ਹਾਂ।
ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ punjab ਦੇ ਜਿਹੜੇ ਵਸਨੀਕ ਇੱਥੇ ਆਏ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਆਪਾਂ ਸਾਰੇ ਰਲ ਮਿਲ ਕੇ ਰਹੀਏ। ਹੁਣ ਜਿਵੇਂ ਉਪਰਾਲਾ ਅੱਜ ਆਪਾਂ ਸਾਰੇ ਪਰਿਵਾਰ ਇਕੱਠੇ ਹੋਏ ਹਾਂ, ਦੇਖੋ ਕਿੰਨਾ ਖੁਸ਼ੀ ਦਾ ਮਾਹੌਲ ਬਣਿਆ। ਇਹਨੂੰ ਹੋਰ ਵੱਧ ਚੜ੍ਹ ਕੇ ਆਪਾਂ ਅੱਗੇ ਵਧਾਈਏ, ਸਾਰਿਆਂ ਨੇ ਯੋਗਦਾਨ ਪਾਓ। ਕੋਈ ਬੰਦਾ ਘਰੇ ਨਾ ਰਹੋ, ਇਕੱਲਾ ਇਕੱਲਾ ਇੱਥੇ ਆਓ ਅਤੇ ਇਕੱਲਾ ਇਕੱਲਾ punjabi ਦੀ ਗੱਲ ਕਰੋ।
ਤੇ CAIRNS 'ਚ ਹੋਰ ਕਿੰਨੇ ਪ੍ਰੋਗਰਾਮ ਕਰਾਉਂਦੇ ਰਹੋਗੇ?
ਹੁਣ ਤਾਂ ਚੱਲਦੇ ਹੀ ਰਹਿਣੇ ਆ ਜੀ, ਕਿਉਂਕਿ ਬਸ ਇੰਨੀ ਕੁ ਗੱਲ ਹੈ ਜੀ, ਸਾਰੇ ਪਿਆਰ ਨਾਲ ਭਰਵਾਂ ਹੁੰਗਾਰਾ ਦੇ ਦੇਣ, ਬਸ ਇੰਨਾ ਹੀ ਬਹੁਤ ਆ।
ਬਹੁਤ। ਤੇ ਇੱਕ ਵਾਰੀ ਉਧਰ ਦੇਖ ਕੇ ਕਹਿ ਦਿਓ ਕਿ ਦੇਖਦੇ ਰਹੋ Rabbon T V.
ਦੇਖਦੇ ਰਹੋ Rabbon T V. Thank you.
Thank you so much. ਸਤਿ ਸ਼੍ਰੀ ਅਕਾਲ ਵੀਰ ਜੀ।